ਹਾਂਜੀ ਦੋਸਤੋ, ਅੱਜ ਤੁਹਾਡੇ ਲਈ ਆਪਾਂ ਇੱਕ ਬਹੁਤ ਹੀ ਘੈਂਟ ਕੋਠੀ ਲੈ ਕੇ ਆਏ ਹਾਂ, ਜੋ ਕਿ ਬਾਈ ਹੋਰਾਂ ਨੇ 5-7 ਸਾਲ ਪਹਿਲਾਂ ਦੀ ਕੋਠੀ ਪਾਈ ਹੋਈ ਹੈ ਨੀਚੇ ਵਾਲੀ, ਜੋ ਕਿ ਮਾਡਰਨ ਲੁੱਕ ਦੀ ਕੋਠੀ ਹੈ, ਜਾਲੀ ਵਗੈਰਾ ਲੱਗੀ ਹੋਈ ਹੈ। ਆ ਵੇਖ ਸਕਦੇ ਹੋ ਤੁਸੀਂ ਪੂਰੀ ਕੋਠੀ, ਤੇ ਕੋਠੀ ਸੋਹਣੀ ਹੈ ਦੋਸਤੋ, ਬਹੁਤ ਸੋਹਣੀ। ਤੇ ਉੱਤੇ ਬਾਈ ਹੋਰੇ ਹੁਣ ਬਣਾ ਰਹੇ ਨੇ ਸੈਕੰਡ ਪੋਰਸ਼ਨ, ਪਹਿਲਾਂ ਸਿੰਗਲ ਪੋਰਸ਼ਨ ਸੀਗੀ ਇਹ, ਤੇ ਇਹਨਾਂ ਨੇ ਡਬਲ ਪੋਰਸ਼ਨ ਤਿਆਰ ਕਰੀ ਹੈ ਹੁਣ। ਤੇ ਉੱਪਰ ਕੰਮ ਚੱਲ ਰਿਹਾ ਹੈ, ਉੱਪਰ ਪਾਵੇ ਵਗੈਰਾ ਲਾ ਕੇ, ਜਾਲੀ ਵਗੈਰਾ ਲਾ ਕੇ ਕਲਾਸੀਕਲ ਲੁੱਕ ਦਿੱਤੀ ਹੈ ਇਹਨਾਂ ਨੇ ਸੈਕੰਡ ਪੋਰਸ਼ਨ ਨੂੰ।
ਉੱਪਰੋਂ ਰਹਿ ਗਿਆ ਕਿਤੇ ਮੇਰਾ।
ਤੇ ਮਿਸਤਰੀ ਨਾਲ ਆਪਾਂ ਗੱਲ ਕਰੀ ਸੀਗੀ, ਇਹਨਾਂ ਨੇ ਹੁਣ 700 ਸਕੁਅਰ ਫੁੱਟ ਏਰੀਆ ਜੋੜਿਆ ਬਾਈ ਹੋਰਾਂ ਨੇ। ਉੱਤੇ ਇਹਨਾਂ ਦਾ ਸਾਰਾ ਕੰਪਲੀਟ ਕਰਕੇ 6-7 ਲੱਖ ਰੁਪਈਆ ਲੱਗਣਾ ਉੱਪਰਲੇ ਪੋਰਸ਼ਨ ਤੇ ਦੋਸਤੋ। ਤੇ ਨੀਚੇ ਵਾਲੇ ਦਾ ਇਹ ਗੱਲ ਕਰ ਰਹੇ ਸੀਗੇ ਬਾਈ ਹੋਰੇ, ਮਿਸਤਰੀ ਰਾਏ ਲੈ ਰਿਹਾ ਸੀ, ਮਤਲਬ ਉਹ ਕਹਿੰਦਾ ਵੀ ਨਕਸ਼ਾ ਕੋਈ ਨਹੀਂ ਬਾਈ, ਨਕਸ਼ਾ ਇਹ ਸਿਰਫ ਉਦੋਂ ਵਾਲੇ ਹੀ ਹੈ ਇਹਨਾਂ ਕੋਲੇ ਮਾਡਰਨ ਕੋਠੀ ਦਾ, ਉਹ ਅਸੀਂ ਆਪਣੇ ਦਿਮਾਗ ਨਾਲ ਤਿਆਰ ਕੀਤਾ ਹੈ। ਤੇ ਹੁਣ ਮਿਸਤਰੀ ਇਹਨਾਂ ਨੂੰ ਕਹਿ ਰਿਹਾ ਕਿ ਆਪਾਂ ਯਾਰ ਵੀ ਨੀਚੇ ਵਾਲੀ ਕੋਠੀ ਦੇ ਉੱਪਰ ਵੀ ਨਾ ਜਾਲੀ ਲਗਾਈਏ, ਮਤਲਬ ਜਾਲੀ ਪਾਵੇ ਇਹ ਗ੍ਰਿਲ ਪੱਟ ਕੇ। ਸੋ ਬਾਈ ਦੁਚਿੱਤੀ 'ਚ ਸੀਗਾ, ਕਹਿੰਦਾ ਵੀ ਕਿਵੇਂ ਕੀਤਾ ਜਾ ਸਕਦਾ ਹੈ, ਵੀ ਕਮੈਂਟਾਂ ਵਿੱਚ ਦੋਸਤੋ ਜਰੂਰ ਦੱਸਿਓ ਕੀ ਕਰਨ ਬਾਈ ਹੋਰੇ, ਨੀਚੇ ਵੀ ਜਾਲੀ ਲਗਾਉਣ ਜਾਂ ਨੀਚੇ ਉਦਾਂ ਹੀ ਗ੍ਰਿਲ ਲੱਗੀ ਰਹੇ। ਤੇ ਆਹ ਉੱਪਰੋਂ ਦਿਖਾਉਣੇ ਤੁਹਾਨੂੰ ਕਿਵੇਂ ਦਾ ਤਿਆਰ ਹੋਇਆ ਪੋਰਸ਼ਨ। ਆਹ ਵੇਖੋ ਦੋਸਤੋ, ਇਹ ਮੇਨ ਗੇਟ ਹੈਗਾ, ਜੋ ਕਿ ਪਹਿਲਾਂ ਸਿਰਫ ਪੌੜੀ ਛੱਤੀ ਹੋਈ ਸੀਗੀ, ਉਸ ਦੀ ਸਿਰਫ ਉਚਾਈ ਵਧਾਈ ਹੈ ਥੋੜ੍ਹੀ, ਤਿੰਨ ਚਾਰ ਰਦੇ ਛੱਤ ਉੱਚੀ ਕੀਤੀ ਹੈ। ਤੇ ਇਹ ਬਾਹਰੋਂ ਉਹ ਸਾਹਮਣੇ ਬੈੱਡਰੂਮ ਬਣਾਇਆ ਹੈਗਾ, ਜੋ ਕਿ ਬੈੱਡਰੂਮ ਦੇ ਉੱਪਰ ਆ ਵੇਖੋ 13 ਬਾਏ 13 ਸਕੁਅਰ ਫੁੱਟ ਦਾ ਇਹ ਬੈੱਡਰੂਮ ਬਣਾਇਆ ਹੈਗਾ ਇੱਥੇ ਨਵਾਂ। ਤੇ ਉਸ ਦੇ ਨਾਲ ਫਰੰਟ ਤੇ ਇਹ ਰਹਿ ਗਿਆ ਵਾਸ਼ਰੂਮ।
ਹਾਂ, ਪੌੜੀਆਂ 'ਚ ਲਿਆ ਬਸ।
ਇਹ ਵਾਸ਼ਰੂਮ ਰਹਿ ਗਿਆ, ਵਿੱਚ ਦੀ ਚਾਰੇ ਸਾਈਡਾਂ ਤੇ ਜਗ੍ਹਾ ਛੱਡੀ ਹੋਈ ਹੈ ਇੱਧਰ ਉੱਧਰ ਜਾਣ ਨੂੰ। ਇਹ ਐਲੀਵੇਸ਼ਨ ਵੀ ਦਿੰਦੀਆਂ ਨੇ ਇਹ ਚੀਜ਼ਾਂ ਅਲੱਗ-ਅਲੱਗ ਕੀਤੀਆਂ ਹੋਈਆਂ ਦੋਸਤੋ ਸਾਈਡਾਂ ਤੋਂ। ਤੇ ਇੱਧਰ ਵਾਸ਼ ਬੇਸਿਨ ਲੱਗਣਾ ਗਾ, ਇੱਕ ਸਿੰਕ ਲੱਗਣਾ ਜਾ ਕੇ। ਇਹ ਇੱਧਰ ਸਾਈਡ ਤੇ ਪੁਆਇੰਟ ਛੱਡਿਆ ਹੋਇਆ ਦੋਸਤੋ। ਤੇ ਇਹ ਵਾਸੜ ਵਗੈਰਾ ਤੋਂ ਉੱਪਰ ਛੱਤ ਪਾਤੀ। ਤੇ ਦੂਸਰੀ ਸਾਈਡ ਤੋਂ ਦਿਖਾਉਣਾ ਤੁਹਾਨੂੰ। ਆ ਵੇਖੋ, ਇੱਧਰ ਬਰਾਂਡਾ ਤਿਆਰ ਕੀਤਾ ਗਾ, ਜੋ ਕਿ ਇੱਕ ਕਲਾਸੀਕਲ ਲੁੱਕ ਦਿੱਤੀ ਆ, ਗਲਾਈ ਟਾਈਪ। ਤੇ ਵਧੀਆ ਕੋਠੀ ਬਣੀ ਆ ਦੋਸਤੋ, ਬਹੁਤ ਸੋਹਣੀ। ਹਜੇ ਖਿੰਡਣ ਖਿੰਡਾਨ ਹੋ ਰਿਹਾ ਸੀ ਥੋੜ੍ਹਾ, ਸਫਾਈ ਕਰਨ ਵਾਲੀ ਸੀਗੀ, ਕੰਮ ਚੱਲੀ ਜਾ ਰਿਹਾ ਸੀ। ਤੇ ਸਾਈਡ ਤੋਂ ਦਿਖਾਉਣਾ ਤੁਹਾਨੂੰ ਕਿਵੇਂ ਲੱਗ ਰਹੀ ਹੈਗੀ। ਆ ਵੇਖੋ, ਇੱਥੇ ਪਾਵੇ ਲਾਏ ਹੋਏ ਨੇ ਬਾਈ ਹੋਰਾਂ ਨੇ, ਜੋ ਕਿ ਪੀਸ ਦਾ ਵੀ ਆਪਾਂ ਪੁੱਛਿਆ ਸੀ ਵੀਰ ਨੂੰ ਕਿ ਕੀ ਰੇਟ ਤੇ ਆਇਆ। 180 ਕੁ ਰੁਪਏ ਫੁੱਲ ਜਾਂ ਇਹ ਜਿਹੜਾ ਕੋਈ ਇੱਕ ਪਾਵਾ 180 ਕੁ ਰੁਪਏ ਇੱਕ ਪੀਸ ਦੇ ਹਿਸਾਬ ਨਾਲ ਦਿੱਤਾ ਇਹ ਦੋਸਤੋ। ਤੇ 450 ਰੁਪਏ ਦੇ ਹਿਸਾਬ ਨਾਲ ਪਰ ਪੀਸ ਜਾਲੀ ਦਿੱਤੀ ਹੈ ਇਹਨਾਂ ਨੂੰ, ਬਾਈ ਹੋਰਾਂ ਨੂੰ, ਜੋ ਕਿ ਇੱਕ ਫਾਈਬਰ ਦੀ ਹੈ ਦੋਸਤੋ, ਵਿੱਚ ਫਾਈਬਰ ਦੀ ਤਾਰ ਪਾਈ ਹੋਈ ਹੈ, ਵਿੱਚ ਲੋਹੇ ਦੀ ਤਾਰ ਵਾਲੀ ਜਾਲੀ ਵੀ ਆਉਂਦੀ ਹੈ, ਜੋ ਕਿ ਛੇਤੀ ਪਾਟ ਜਾਂਦੀ ਹੈ ਜਾਂ ਤੇੜਾਂ ਆ ਜਾਂਦੀਆਂ ਹੁੰਦੀਆਂ ਨੇ। ਤੇ ਇਹਦੇ ਵਿੱਚ ਫਾਈਬਰ ਵਾਲੀ ਜਾਲੀ ਲੱਗੀ ਹੋਈ ਹੈ, ਬਾਈ ਕਹਿੰਦਾ ਵੀ ਵਿੱਚ ਤਾਰ ਪਾਈ ਹੋਈ ਹੈ ਜਿਹੜੀ, ਇਹਦੇ ਵਿੱਚ ਪਾਣੀ ਨਹੀਂ ਪੈਂਦਾ, ਸੋ ਫੁੱਲਦੀ ਨਹੀਂ ਹੈਗੀ ਤਾਰ, ਤੇ ਫਰਕ ਪੈਂਦਾ ਇਹ ਚੀਜ਼ ਨਾਲ ਬਹੁਤ ਜ਼ਿਆਦਾ। ਇਧਰੋਂ ਬੈਕ ਸਾਈਡ ਤੇ ਜਗ੍ਹਾ ਛੱਡਤੀ।
ਸੋ ਕਿਵੇਂ ਲੱਗੀ ਦੋਸਤੋ ਲੁੱਕ ਸੈਕੰਡ ਪੋਰਸ਼ਨ ਦੀ, ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। ਅੱਜ ਉੱਪਰੋਂ ਦਿਖਾ ਦੇਣਾ ਤੁਹਾਨੂੰ, ਇੱਧਰ ਪੌੜੀ ਚੜ੍ਹੀ ਹੋਈ ਆ ਬੈਕ ਸਾਈਡ ਤੋਂ, ਤੇ ਉੱਪਰ ਟੈਂਕੀ ਨੂੰ ਵੀ ਇੱਕ ਲੁੱਕ ਦਿੱਤੀ ਹੈਗੀ ਸੇਮ ਸੈਕੰਡ ਪੋਰਸ਼ਨ ਦੀ ਤਰ੍ਹਾਂ, ਕਲਾਸੀਕਲ ਲੁੱਕ। ਇਹ ਵੇਖੋ, ਟੈਂਕੀ ਦੀ ਜਗ੍ਹਾ ਛੱਤੀ ਹੈ ਜਿਹੜੀ, ਇਹਦੇ ਉੱਤੇ ਵੀ ਪਾਵੇ ਲਗਾਤੇ। ਦੂਰੋਂ ਬਹੁਤ ਜ਼ਿਆਦਾ ਵਧੀਆ ਲੁੱਕ ਦੇ ਰਹੀ ਹੈ ਕੋਠੀ, ਬਹੁਤ ਸੋਹਣੀ। ਤੇ ਇਹਨੂੰ ਮੋਡੀਫਾਈ ਵੀ ਕਹਿ ਸਕਦੇ ਆ, ਤੇ ਇੱਕ ਸੈਕੰਡ ਪੋਰਸ਼ਨ ਤਾਂ ਖੈਰ ਨਵੇਂ ਪਾਇਆ ਬਾਈ ਨੇ, ਇਹਨੂੰ ਮੋਡੀਫਾਈ ਵੀ ਨਹੀਂ ਕਹਿ ਸਕਦੇ ਦੋਸਤੋ। ਇਹ ਬਾਈ ਨੂੰ ਕੋਈ ਪਤਾ ਨਹੀਂ ਲੱਗ ਰਿਹਾ, ਮਤਲਬ ਪਰਿਵਾਰ ਵਾਲੇ ਵੀ ਕਹਿੰਦੇ ਵੀ ਇੱਦਾਂ ਹੀ ਰਹਿਣ ਦੇ, ਜਾਲੀ ਸਹੀ ਆ। ਪਰ ਮਿਸਤਰੀ ਦੀ ਰਾਏ ਨਾਲ ਮਿਸਤਰੀ ਕਹਿ ਰਿਹਾ ਸੀ ਕਿ ਮੈਨੂੰ ਲੱਗਦਾ ਵੀ ਜੇਕਰ ਜਾਲੀ ਲਗਾਈ ਜਾਵੇ ਉਸ ਗ੍ਰਿਲ ਦੀ ਥਾਂ ਤੇ ਤਾਂ ਦੁੱਗਣੀ ਸੋਹ ਲੱਗੇ ਕੋਠੀ ਦੀ, ਦੁੱਗਣੀ ਠੁੱਕ ਬਣੇ। ਸੋ ਕਮੈਂਟਾਂ ਵਿੱਚ ਜਰੂਰ ਦੱਸਿਓ ਦੋਸਤੋ। ਧੰਨਵਾਦ ਜੀ।